ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ। ਦਸਵੇਂ ਪਾਤਸ਼ਾਹ ਸ੍ਰੀ Guru Gobind Singh Ji ਪਾਸੋਂ ਅਰਦਾਸ ਵਿੱਚ ਸ਼ਾਮਿਲ Teg Bahadur Simriye ਘਰ ਨਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਜਦੋਂ ਆਪਾਂ ਚੌਥੇ ਕਾਲੇ ਵਿੱਚ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਕਿਹੜੇ-ਕਿਹੜੇ ਸੁਰ ਲੱਗ ਰਹੇ ਹਨ, ਆਪ ਜੀ ਦੇਖ ਹੀ ਰਹੇ ਹੋ। ਤੇ ਇਸ ਸ਼ਬਦ ਨੂੰ ਆਪ ਜੀ ਤਬਲੇ ਨਾਲ ਸੁਣਨਾ ਚਾਹੋ ਤਾਂ ਵੀਰਾਂ ਦੇ ਸਕੇਲ ਤੇ ਗਾਇਨ ਮੈਂ ਕੀਤਾ ਸੀ ਤੇ ਸਰਵਣ ਕਰ ਸਕਦੇ ਹੋ। ਤੇ ਪਹਿਲਾਂ ਆਪਾਂ ਹੁਣ ਇਸ ਸ਼ਬਦ ਨੂੰ ਕੱਲੀ ਕੱਲੀ ਪੰਕਤੀ ਗਾਇਨ ਕਰਕੇ ਸਿੱਖਦੇ ਹਾਂ ਤੇ ਦੇਖਦੇ ਹਾਂ। Teg Bahadur Simriye, Teg Bahadur Simriye, ਘਰ ਨਉ ਨਿਧ ਆਵੈ ਧਾਏ, ਘਰ ਨਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। Teg Bahadur Simriye, Teg Bahadur Simriye. ਪਹਿਲਾਂ ਇਹਨਾਂ ਸਥਾਈ ਆਪਾਂ ਸਿੱਖਦੇ ਹਾਂ। Teg Bahadur Simriye, ਇੰਨਾ Teg Bahadur Simriye, Teg Bahadur Simriye, Teg Bahadur Simriye, Teg Bahadur Simriye. ਘਰ ਨਉ ਨਿਧ ਆਵੈ ਘਰ ਨੌ ਨਿਧ ਆਵੈ ਧਾਇ, ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਜਦੋਂ ਆਪਾਂ ਸਭ ਥਾਈ ਹੋਏ ਸਹਾਇ ਵਾਲੀ ਪੰਕਤੀ ਸਥਾਈ ਵਿੱਚ ਸਰਵਣ ਕਰ ਲਈ, ਗਾਇਨ ਕਰ ਲਈ, ਇਸ ਤੋਂ ਬਾਅਦ ਜਦੋਂ ਆਪਾਂ Teg Bahadur Simriye ਦੋ ਵਾਰ ਗਾਇਨ ਕਰਨਾ ਹੈ ਅੰਤਰੇ ਤੋਂ ਪਹਿਲਾਂ, ਤਾਂ ਕਿਸ ਤਰ੍ਹਾਂ ਗਾਇਨ ਕਰਨਾ ਹੈ? ਪਹਿਲੀ ਵਾਰ ਤਾਂ ਸੇਮ ਹੈ, ਦੂਜੀ ਵਾਰ ਚੇਂਜ ਹੋ ਜਾਏਗਾ। Teg Bahadur Simriye, Teg Bahadur Simriye, Teg Bahadur Simriye. ਅੰਤਰਾ। ਪ੍ਰਿਥਮ ਭਗਉਤੀ ਸਿਮਰ ਕੈ, ਗੁਰ ਨਾਨਕ ਲਈ ਧਿਆਏ। ਪ੍ਰਿਥਮ ਭਗਉਤੀ ਸਿਮਰ ਕੈ, ਗੁਰ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਰਾਮਦਾਸ ਹੋਈ ਸਹਾਇ, ਰਾਮਦਾਸ ਹੋਈ ਸਹਾਇ। ਤੇ ਹੁਣ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। ਪ੍ਰਿਥਮ ਭਗਉਤੀ ਸਿਮਰ ਕੈ, ਪ੍ਰਿਥਮ ਭਗਉਤੀ, ਪ੍ਰਿਥਮ ਭਗਉਤੀ ਸਿਮਰ ਕੈ, ਪ੍ਰਿਥਮ ਭਗਉਤੀ ਸਿਮਰ ਕੈ, ਪ੍ਰਿਥਮ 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 ਭਗਉਤੀ ਸਿਮਰ ਕੈ ਗੁਰ ਪ੍ਰਿਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ। ਸੇਮ ਇਸੇ ਤਰੀਕੇ ਨਾਲ ਅਗਲੀ ਪੰਕਤੀ ਹੈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਰਾਮਦਾਸ ਹੋਈ ਸਹਾਇ। ਰਾਮਦਾਸ ਹੋਈ ਸਹਾਇ। Teg Bahadur, Teg Bahadur Simriye, Teg Bahadur Simriye. ਤੇ ਹੁਣ ਆਖਰੀ ਅੰਤਰਾ ਵੀ ਆਪਾਂ ਗਾ ਲੈਂਦੇ ਹਾਂ। Teg Bahadur Simriye ਘਰ ਨੌ ਨਿਧ ਆਵੈ ਧਾਇ। ਇਸ ਪੰਕਤੀ ਨੂੰ ਧਿਆਨ ਰੱਖਣਾ ਹੈ, ਦੋ ਵਾਰ ਗਾਇਨ ਕਰਨਾ ਹੈ ਅੰਤਰੇ ਦੇ ਤੌਰ ਤੇ। ਤੇ ਫਿਰ Teg Bahadur Simriye ਘਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। Teg Bahadur Simriye, Teg Bahadur Simriye. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।